ਗੱਲਬਾਤ ਕਰਨੀ ਆਪਾਂ ਬਿਕਰਮ ਸਿੰਘ ਮਜੀਠੀਆ, ਭਾਈ ਅੰਮ੍ਰਿਤਪਾਲ ਸਿੰਘ, ਬੀਬਾ ਹਰਸਿਮਰਤ ਕੌਰ ਬਾਦਲ, ਰਾਜਾ ਵੜਿੰਗ ਤੇ ਰਾਧਾ ਸੁਆਮੀ। ਬੜੇ ਧਿਆਨ ਨਾਲ ਸੁਣਨਾ ਵੀਡੀਓ, ਇਹਨਾਂ ਦਾ ਚਾਰਿਆਂ ਦਾ ਮਕਸਦ ਕੀ ਆ ਤੇ ਬੜੀ ਦਲੀਲ ਦੇ ਨਾਲ ਤੁਹਾਨੂੰ ਮੈਂ ਦੱਸਦੇ ਅੱਜ ਗੱਲਾਂ ਕੱਲੀਆਂ ਕੱਲੀਆਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਬਿਕਰਮ ਸਿੰਘ ਮਜੀਠੀਆ ਬਾਰੇ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਸ ਦਿਨ ਤੋਂ ਰਾਧਾ ਸੁਆਮੀ ਨੇ ਜਿਹੜੀ ਕਿ ਜ਼ਮਾਨਤ ਕਰਾਈ ਆ, ਕੋਰਟਾਂ ਵੀ ਜਿਹੜੀਆਂ ਉਹਨਾਂ ਸਾਧਾਂ ਅੱਗੇ ਝੁਕ ਜਾਂਦੀਆਂ ਨੇ। ਇਹ ਵੱਡੇ ਸਵਾਲ ਖੜੇ ਹੁੰਦੇ ਆ ਲੋਕਾਂ ਦੇ ਅੱਜ ਆ ਕਿ ਇੱਕ ਪਾਸੇ ਤਾਂ ਤੀਹ ਤੀਹ ਸਾਲ ਬੰਦੀ ਸਿੰਘ ਨੇ, ਬੱਤੀ ਬੱਤੀ ਸਾਲ ਹੋ ਗਏ, ਕੋਰਟਾਂ ਕੋਈ ਫੈਸਲਾ ਨਹੀਂ ਲੈਂਦੀ। ਦਵਿੰਦਰਪਾਲ ਸਿੰਘ ਭੁੱਲਰ ਦੀ ਅਰਜ਼ੀ ਆ ਜਿਹੜੀ ਉਹ ਫਿਰ ਖਾਰਜ ਕਰ ਦਿੱਤੀ ਆ, ਰੱਦ ਕਰ ਦਿੱਤੀ ਆ ਉਸ ਜਿਹੜੀ ਕਿ ਦਿੱਲੀ ਦੀ ਸਰਕਾਰ, ਭਾਜਪਾ ਸਰਕਾਰ ਨੇ। ਉਹੀ ਭਾਜਪਾ ਸਰਕਾਰ ਸੌਦਾ ਸਾਧ ਨੂੰ ਪੰਦਰਾਂ ਵਾਰੀ ਬਾਹਰ ਕੱਢ ਲਿਆ, ਉਸੇ ਭਾਜਪਾ ਸਰਕਾਰ ਨੇ ਮਜੀਠੀਏ ਨੂੰ ਬਾਹਰ ਕੱਢ ਲਿਆ। ਹੁਣ ਭਾਜਪਾ ਦਾ ਵਿੱਚ ਜਾਣ ਦਾ ਜਿਹੜਾ ਅਕਾਲੀ ਦਲ ਦਾ ਰਲੇਵਾਂ ਗਾ ਜਿਹੜਾ ਲਗਭਗ ਤੈਅ ਹੋ ਚੁੱਕਿਆ ਗਾ, ਜਿਹੜਾ ਵਿਚੋਲਾ ਗਾ ਉਹ ਰਾਧਾ ਸਵਾਮੀਆਂ ਦਾ ਰੱਬ ਆ ਜਿਹੜਾ ਬਣ ਚੁੱਕਿਆ ਗਾ। ਰੱਬ ਗੇੜੇ ਖਾਂਦਾ ਗਾ ਨਸ਼ੇ ਤਸਕਰਾਂ ਕੋਲੇ, ਰੱਬ ਗੇੜੇ ਖਾਂਦਾ ਗਾ ਉਹ ਬੀਜੇਪੀ ਦੇ ਕੋਲੇ ਜਿਨ੍ਹਾਂ ਨੇ ਘਾਣ ਕੀਤਾ ਸਿੱਖ ਕੌਮ ਦਾ, ਵੱਡਾ ਨੁਕਸਾਨ ਕੀਤਾ ਉਸੇ ਬਾਦਲ ਪਰਿਵਾਰ ਨੇ। ਮੈਂ ਤੁਹਾਨੂੰ ਬੜੇ ਵਾਰੀ ਦੱਸਿਆ ਕਿ ਮਜੀਠੀਏ ਦਾ ਉਹ ਜਿਹੜਾ ਕਿੱਸਾ ਜਿਹੜਾ ਇਹਨਾਂ ਦਾ ਇਤਿਹਾਸ ਰਿਹਾ, ਜ਼ਿਲ੍ਹੇ ਵਾਲੇ ਬਾਗ ਦੇ ਵਿੱਚ ਸਾਕਾ ਜਿਹੜਾ ਉੱਨੀ ਸੌ ਉੱਨੀ ਨੂੰ ਵਾਪਰਿਆ ਤਾਂ ਉਸ ਵੇਲੇ ਇਹਨਾਂ ਦੇ ਡਿਨਰ ਇਹਨਾਂ ਦੇ ਪਰਿਵਾਰ ਵੱਲੋਂ ਕੀਤਾ ਗਿਆ। ਨਿਹੱਥੇ ਲੋਕਾਂ ਤੇ ਗੋਲੀਆਂ ਚਲਾਉਣ ਵਾਲੇ ਤਾਂ ਡਿਨਰ ਕਰਾਉਂਦੇ ਆ ਤੇ ਭਾਈ ਮਨਮੋਹਨ ਸਿੰਘ ਤੁੜ ਨੂੰ ਤੇ ਬਰਫ਼ ਤੇ ਨੰਗਿਆ ਕਰਕੇ ਪ੍ਰਕਾਸ਼ ਸਿੰਘ ਬਾਦਲ ਦਾ ਜਮਾਈ ਨੇ ਪਾਇਆ, ਬਰਫ਼ ਤੇ ਨੰਗਿਆ ਕਰਕੇ ਜਿਹੜਾ ਉਦੋਂ ਸ਼ਹੀਦ ਕੀਤਾ। ਭਾਈ ਇੰਦਰਜੀਤ ਸਿੰਘ ਕਾਕਾ ਤੇਰਾਂ ਚੌਦਾਂ ਸਾਲ ਦਾ ਵੱਢ ਕੇ ਬਠਿੰਡੇ ਖੂਹ ਦੇ ਵਿੱਚ ਸੁੱਟਿਆ, ਉਹ ਵੀ ਜਿਹੜਾ ਬਾਦਲ ਕੇ ਜਮਾਈ ਨੇ। ਬੜਾ ਕੁਛ ਜ਼ਹਿਰਾਂ ਦੇ ਵਿੱਚ ਆ ਖੂਹਾਂ ਦੇ ਵਿੱਚ ਬੜੀਆਂ ਜ਼ਹਿਰਾਂ ਘੋਲੀਆਂ, ਇਹ ਬਾਦਲ ਪਰਿਵਾਰ ਦੇ ਲਾਣੇ ਦੇ ਹਿੱਸੇ ਆਉਂਦਾਗਾ ਸਾਰਾ ਕੁਛ। ਜੇਕਰ ਤੁਸੀਂ ਇਤਿਹਾਸ ਨਹੀਂ ਪੜ੍ਹਦੇ ਤਾਂ ਫਿਰ ਕਈਆਂ ਦੇ ਚਲੂਣੇ ਲੜਦੇ ਆ, ਮਿਰਚਾਂ ਲੜਦੀਆਂ ਕਿ ਸਾਡੇ ਬਾਦਲ ਨੂੰ ਐ ਕਹਿ ਦਿੱਤਾ। ਉਹ ਤੁਸੀਂ ਨੱਕ ਰਗੜੀ ਜਾਓ, ਤੁਸੀਂ ਥੱਲੇ ਪਾਓ, ਉਹ ਅੱਤੇ ਉੱਤੇ ਪਾਓ, ਤੁਸੀਂ ਜਿੱਧਰ ਮਰਜ਼ੀ ਹੋਈ ਜਾਓ, ਸਾਡਾ ਕੋਈ ਸੰਬੰਧ ਨਹੀਂ ਇਹਨਾਂ ਦੇ ਟੋਲੇ ਦੇ ਨਾਲ ਜਿਨ੍ਹਾਂ ਨੇ ਪੰਜਾਬ ਦੇ ਨਾਲ ਗੱਦਾਰੀਆਂ ਕੀਤੀਆਂ, ਪੰਜਾਬ ਦਾ ਬੇੜਾ ਗਰਕ ਕੀਤਾ, ਜਿਨ੍ਹਾਂ ਨੇ ਪੰਜਾਬ ਦੇ ਦੁਸ਼ਮਣ ਬਣੇ। ਪੰਜਾਬ ਦਾ ਉਹ ਦਹਾਕਾ ਜਿਹੜਾ ਕਿ ਬਾਬਾ ਬੁੱਢਾ ਸਿੰਘ ਤੋਂ ਦੱਸਿਆ ਜਾ ਰਿਹਾ, ਪਹਿਲਾ ਝੂਠਾ ਪੁਲਿਸ ਮੁਕਾਬਲਾ ਬਾਦਲ ਨੇ ਬਣਾਉਣੇ ਸ਼ੁਰੂ ਕੀਤੇ, ਫਿਰ ਜਾ ਕੇ ਦੂਜੀਆਂ ਸਰਕਾਰਾਂ ਤੇ ਪਿਰਤਾਂ ਪਈਆਂ ਨੇ। ਕਹਿਣ ਦਾ ਭਾਵ ਕਿ ਐਡੇ ਵੱਡੇ ਦੁਸ਼ਮਣ ਤੇ ਐਡੇ ਵੱਡੇ ਟੌਟ, ਐਡੇ ਵੱਡੇ ਪੰਥ ਦੇ ਗੱਦਾਰ, ਸਿੱਖ ਕੌਮ ਨੂੰ ਬੇੜਾ ਗਰਕ ਕਰਨ ਵਾਲਿਆਂ ਦਾ ਅੱਜ ਤੁਸੀਂ ਜਿਹੜਾ ਕਿ ਪਿੱਠ ਪੂਰ ਰਹੇ ਹੋ, ਉਹਨਾਂ ਦੇ ਮੋਢਿਆਂ ਤੇ ਖੜੇ ਹੋ। ਅੱਜ ਮਜੀਠੀਆ ਜੇਲ੍ਹ ਦੇ ਵਿੱਚ ਆ ਕੇ ਲਲਕਾਰੇ ਮਾਰ ਰਿਹਾ, ਭੰਗੜੇ ਪਾ ਰਿਹਾ। ਅੱਜ ਉਹਨਾਂ ਮਾਵਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਪੁੱਤਾਂ ਨੂੰ ਜਿਹੜਾ ਕਿ ਸਰੰਜਾਂ ਵਿੱਚ ਰਹਿ ਗਈਆਂ, ਜਿਨ੍ਹਾਂ ਦੇ ਪੁੱਤ ਚਿੱਟੇ ਦੇ ਨਾਲ ਮਰ ਗਏ, ਉਹਨਾਂ ਮਾਵਾਂ ਨੂੰ ਪੁੱਛ ਕੇ ਦੇਖੋ ਤੁਸੀਂ ਕਦੇ। ਅੱਜ ਭੰਗੜੇ ਪਾ ਰਿਹਾ, ਸ਼ਰਮ ਕਰ ਲਾ ਮਾੜੀ ਮੋਟੀ, ਜਮਰਾਓ ਦਾ ਕਿਲ੍ਹਾ ਜਿੱਤ ਕੇ ਨਹੀਂ ਆਇਆ ਤੂੰ। ਤੇ ਮੈਂ ਤੁਹਾਨੂੰ ਇੱਕ ਅੰਮ੍ਰਿਤਪਾਲ ਸਿੰਘ ਦੇ ਬਿਆਨ ਤੇ ਤੁਹਾਨੂੰ ਇਹਨਾਂ ਦੇ ਮੈਂ ਬਿਆਨ ਸੁਣਾਉਣਾ, ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਇੱਕ ਉਨੱਤੀ ਸਾਲਾਂ ਦਾ ਨੌਜਵਾਨ ਜਦੋਂ ਕਿ ਦੁਬਈ ਤੋਂ ਆਉਂਦਾ, ਕੋਈ ਦੁੱਖ ਨਹੀਂ ਹੋਇਆ ਇਹਨਾਂ ਨੂੰ। ਤੇ ਜਦੋਂ ਕਹਿੰਦੇ ਅਜਨਾਲਾ ਕਾਂਡ ਹੋਇਆ, ਉਸ ਤੋਂ ਬਾਅਦ ਮੈਂ ਤੁਹਾਨੂੰ ਇੱਥੇ ਰਾਜਾ ਵੜਿੰਗ, ਹਰਸਿਮਰਤ ਕੌਰ ਬਾਦਲ ਤੇ ਮਜੀਠੀਏ ਦੀ ਤੁਹਾਨੂੰ ਮੈਂ ਇੱਕ ਇਹਨਾਂ ਦਾ ਬਿਆਨ ਸੁਣਾਉਣਾਗਾ ਤੇ ਉਸ ਤੋਂ ਬਾਅਦ ਅੱਗੇ ਆਪਾਂ ਗੱਲਬਾਤ ਕਰਦੇ ਹਾਂ ਤੇ ਕੀ ਕਹਿੰਦਾ ਹੈਗਾ ਫਿਰ ਤੁਹਾਨੂੰ ਮੈਂ ਦੱਸ ਦਾਂਗਾ।
ਕਰੋਗੇ ਗ੍ਰਿਫਤਾਰ ਅੰਮ੍ਰਿਤਪਾਲ ਨੂੰ? ਕਿਉਂ ਡਰਦੇ ਹੋ?
ਜੇ ਡੀਜੀਪੀ ਦੀਆਂ ਲੱਤਾਂ ਕਮਜ਼ੋਰ ਹੋ ਗਈਆਂ ਨਾ, ਹੁਣ ਕਹਿ ਦੇਵੇ, ਹੱਥ ਖੜੇ ਕਰ ਦਵੇ, ਅਸੀਂ ਦਸ ਮਿੰਟ 'ਚ ਉਹਨੂੰ ਬੰਦੇ ਦਾ ਪੁੱਤ ਬਣਾ ਦਿਆਂਗੇ ਜੇ।
ਨਾਲੇ ਮੈਂ ਕੇਂਦਰ ਦੀ ਸਰਕਾਰ ਨੂੰ ਵੀ ਬੇਨਤੀ ਕਰਦੀ ਹਾਂ, ਉਹ ਤਾਂ ਕੋਈ ਮਾੜਾ ਮੋਟਾ ਕੁਝ ਕਹਿ ਵੀ ਦੇ ਤਾਂ ਤੁਸੀਂ ਜਾ ਕੇ ਉਸ ਬੰਦੇ ਨੂੰ ਫੜ ਲੈਂਦੇ ਹੋ। ਆਹ ਸ਼ਰੇਆਮ ਇੱਕ ਬੰਦਾ ਕਹਿ ਰਿਹਾ ਮੈਂ ਹਿੰਦੁਸਤਾਨ ਦਾ ਨਾਗਰਿਕ ਹੀ ਨਹੀਂ ਹਾਂ, ਇਹ ਪਾਸਪੋਰਟ ਦਾ ਮੇਰੇ ਵਾਸਤੇ ਕੋਈ ਮਤਲਬ, ਇਹ ਵੱਖਵਾਦੀ ਨਹੀਂ ਤਾਂ ਕੀ ਹੈਗਾ? ਜੋ ਮਰਜ਼ੀ ਬੋਲੀ ਜਾਏ, ਤੁਸੀਂ ਕਿਉਂ ਨਹੀਂ ਹੱਥ ਲਾ ਰਹੇ? ਕੀ ਇਹ ਏਜੰਸੀਆਂ ਦਾ ਬੰਦਾ ਹੈ? ਕੀ ਸਾਡਾ ਮੁੱਖ ਮੰਤਰੀ ਵੀ ਏਜੰਸੀਆਂ ਦਾ ਬੰਦਾ ਬਣ ਗਿਆ ਹੈ?
चन्नी जी ने आपको एक चिट्ठी।
ਤੇਰਾ ਭਰਾ ਕਿਹੜਾ ਸੀ? ਏਜੰਸੀਆਂ ਦਾ ਬੰਦਾ ਨਹੀਂ ਇਹ ਮਜੀਠੀਆ, ਇਹ ਰਾਧਾ ਸੁਆਮੀਆਂ ਦਾ ਬੰਦਾ ਨਹੀਂ, ਇਹ ਭਾਜਪਾ ਦਾ ਬੰਦਾ ਨਹੀਂ ਜਿਹੜਾ ਕਿ ਜੇਲ੍ਹ ਦੇ ਵਿੱਚੋਂ ਬਾਹਰ ਆ ਗਿਆ। ਬੜਾ ਦੁੱਖ ਲੱਗਿਆ ਅੰਮ੍ਰਿਤਪਾਲ ਸਿੰਘ ਤੇ। ਰੋ ਰੋ ਕੇ ਕਰਲਾ ਕਰਲਾ ਉੱਠੇ ਹਰਸਿਮਰਤ ਕੌਰ ਬੀਬਾ, ਰੋ ਰੋ ਉੱਠਿਆ ਰਾਜਾ ਵੜਿੰਗਾ। ਆ ਮਜੀਠੀਆ ਕਹਿੰਦਾ ਕਿ ਦਸ ਦਿਨਾਂ 'ਚ ਬੰਦਾ ਬਣਾ ਦਾਂਗੇ। ਆ ਦਸ ਦਿਨਾਂ 'ਚ ਤੈਨੂੰ ਭਗਵੰਤ ਮਾਨ ਨੇ ਬੰਦਾ ਬਣਾ ਤਾਂ ਦਿੱਤਾ ਸੀ, ਪਰ ਇੱਕ ਰਾਧਾ ਸੁਆਮੀਆਂ ਦਾ ਉਹ ਅਖੌਤੀ ਸਾਧ ਆ ਕੇ ਤੈਨੂੰ ਛੁਡਾ ਲੈਂਦਾ ਤੇ ਤੇਰਾ ਅਜੇ ਬਹੁਤ ਲੰਬਾ ਸਫ਼ਰ ਪਿਆਗਾ ਤੇਰਾ ਜੇਲ੍ਹਾਂ ਦੇ ਵਿੱਚ ਕੱਟਣਾ। ਤੂੰ ਤਾਂ ਪਹਿਲੇ ਹੀ ਚੀਕਾਂ ਮਾਰਦਾ ਸੀ ਜੇਲ੍ਹ ਦੇ ਵਿੱਚ, ਇੱਥੇ ਤੈਨੂੰ ਕੋੜ ਕਿੱਲੀਆਂ ਡਰਾਉਂਦੇ ਸੀ ਨਾਭਾ ਜੇਲ੍ਹ ਦੇ ਵਿੱਚ, ਤੈਨੂੰ ਆਮ ਕੈਦੀ ਡਰਾਉਂਦੇ ਸੀ ਨਾਭਾ ਜੇਲ੍ਹ ਦੇ ਵਿੱਚ। ਰਾਤ ਨੂੰ ਤੂੰ ਬੁੜਕ ਬੁੜਕ ਕੇ ਉੱਠਦਾ ਸੀ, ਤੂੰ ਤੈਨੂੰ ਨੀਂਦ ਨਹੀਂ ਆਉਂਦੀ ਸੀ। ਤੂੰ ਕਦੇ ਕੁਛ ਕਹਿੰਦਾ ਸੀ, ਕਦੇ ਕੁਛ ਕਹਿੰਦਾ ਸੀ। ਫਿਰ ਤੂੰ ਝੂਠੀ ਕਹਾਣੀ ਘੜੀ ਕੇ ਮੇਰੇ ਉੱਤੇ ਬੱਬਰ ਖਾਲਸਾ ਨੇ ਅਟੈਕ ਕਰਨ ਵਾਲਾ ਹੈਗਾ, ਏਜੰਸੀ ਨੇ ਦੱਸਿਆਗਾ ਤੁਹਾਨੂੰ ਬੜਾ। ਤੂੰ ਸੱਤ ਮਹੀਨਿਆਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਤਾਂ ਤਿੰਨ ਸਾਲ ਹੋ ਗਏ, ਤਿੰਨ ਸਾਲ ਤੋਂ ਚੌਥਾ ਸਾਲ ਲੱਗਣ ਵਾਲਾ।
ਤੇ ਤੂੰ ਤਾਂ ਸੱਤ ਮਹੀਨਿਆਂ ਦੇ ਵਿੱਚ ਰੰਗਿਆਟ ਉੱਠ ਖੜਿਆ, ਜਿਵੇਂ ਕਹਿੰਦੇ ਹੁੰਦੇ ਕਿ ਸੱਜਰ ਸੂਈ ਮੈਂਸ ਆ ਜਿਹੜਾ ਕਿ ਝੋਟੀ ਹੁੰਦੀ ਆ, ਉਹ ਰਿੰਗ ਰਿੰਗ ਕੇ ਜਿਹੜਾ ਕਿ ਵਿਹੜਾ ਨੀਵਾਂ ਕਰ ਦਿੰਦੀ ਆ, ਉਸ ਤਰ੍ਹਾਂ ਤੇਰਾ ਹਾਲ ਹੋ ਗਿਆ ਸੀ। ਬਿਕਰਮ ਸਿੰਘ ਮਜੀਠੀਆ, ਮਾੜੀ ਮੋਟੀ ਸ਼ੰਗ ਸ਼ਰਮ ਮੰਨ ਮਾੜੀ ਮੋਟੀ। ਤੇਰੇ ਧੌਣ ਦੇ ਵਿੱਚ ਜਿਹੜਾ ਮਾੜਾ ਮੋਟਾ ਕਿੱਲਾ ਗਾ, ਇਹ ਉਸ ਰਾਧਾ ਸੁਆਮੀ ਕਰਕੇ ਆ, ਉਸ ਭਾਜਪਾ ਕਰਕੇ ਆ। ਭਾਜਪਾ ਦੇ ਨਾਲ ਯਾਰੀ ਆ ਤੁਹਾਡੀ। ਤੁਹਾਨੂੰ ਕਿਸੇ ਪੰਜਾਬ ਦਾ ਲੈਣਾ ਦੇਣਾ ਨਹੀਂ, ਤੁਹਾਨੂੰ ਸਿੱਖਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਮਰਦਾ ਕੋਈ ਮਰੇ, ਢੱਠੇ ਖੂਹ ਦੇ ਵਿੱਚ ਪਵੇ, ਪਰ ਤੁਸੀਂ ਆਪਣੀ ਚੌਧਰ ਚਮਕਾਉਣੀ ਆ। ਤੁਸੀਂ ਕਿਵੇਂ ਸਿੱਖਾਂ ਨੂੰ ਖੂੰਜੇ ਲਾਉਣਾਗਾ, ਤੁਸੀਂ ਕਿਵੇਂ ਸਿੱਖਾਂ ਦਾ ਘਾਣ ਕਰਨਾਗਾ, ਇਹ ਤੁਹਾਡੇ ਬਾਦਲ ਨੇ ਕੀਤਾਗਾ, ਤੁਹਾਡੇ ਰਾਜ ਦੇ ਵਿੱਚ ਆ, ਤੁਹਾਡੇ ਪੁਰਖਿਆਂ ਨੇ ਕੀਤਾਗਾ। ਜੋ ਤੁਸੀਂ ਚੰਮ ਦੀਆਂ ਚਲਾਈਆਂ, ਅੱਜ ਤੁਹਾਨੂੰ ਦੁੱਖ ਹੁੰਦਾ ਕਿ ਸਾਨੂੰ ਫੜ ਕੇ ਜੇਲ੍ਹ ਦੇ ਵਿੱਚ ਪਾ ਦਿੱਤਾ। ਤੁਸੀਂ ਕਰਤੂਤਾਂ ਇਹੋ ਜਿਹੀਆਂ ਕਰਕੇ ਗਏ ਹੋ ਤੇ ਤਾਂ ਜਾ ਕੇ ਤੁਹਾਡੇ ਨਾਲ ਸਾਰਾ ਕੁਝ ਹੋ ਰਿਹਾਗਾ। ਅੰਮ੍ਰਿਤਪਾਲ ਬਾਰੇ ਤਾਂ ਬੜਾ ਸਾਰਾ ਟੱਬਰ ਪਿੱਟਿਆ, ਵਿਰਸਾ ਸਿੰਘ ਵਲਟੋਹਾ ਪਿੱਟਿਆ, ਸੁਖਬੀਰ ਬਾਦਲ ਪਿੱਟਿਆ, ਹਰਸਿਮਰਤ ਕੌਰ ਪਿੱਟੀ, ਤੇਰੀ ਭੈਣ ਤੂੰ ਮਜੀਠੀਆ ਪਿੱਟਿਆ, ਕਿ ਉਹ ਵੋਟਾਂ ਦੇ ਵਿੱਚ ਕਿਉਂ ਖੜਾ ਹੋ ਗਿਆ? ਬੜਾ ਤੁਹਾਨੂੰ ਦੁੱਖ ਲੱਗਿਆ। ਲੋਕਾਂ ਨੇ ਚਾਰ ਲੱਖ ਵੋਟਾਂ ਦੇ ਨਾਲ ਜਿਤਾ ਦਿੱਤਾ, ਚਾਰ ਲੱਖ ਵੋਟਾਂ ਪਈਆਂ, ਦੋ ਲੱਖ ਵੋਟਾਂ ਨਾਲ ਜਿੱਤਿਆ ਤੇ ਤੁਹਾਡਾ ਕੈਂਡੀਡੇਟ ਹਾਰ ਗਿਆ ਕਿ ਤੁਸੀਂ ਮੂੰਹ ਦਿਖਾਉਣ ਜੋਗੇ ਨਹੀਂ ਰਹੇ। ਬੜਾ ਚਿੰਗ ਚਿੰਘਾੜਾ ਪਾਇਆ। ਅੱਜ ਭਾਈ ਅੰਮ੍ਰਿਤਪਾਲ ਸਿੰਘ ਤੋਂ ਕਿਉਂ ਡਰ ਲੱਗਦਾਗਾ? ਕਿਉਂ ਤੁਸੀਂ ਅੱਜ ਉਹਦੇ ਵੈਰੀ ਬਣੇ ਹੋਏ ਹੋ? ਇਹ ਤੁਹਾਡੇ ਕੋਈ ਸਾਰੇ ਦੀ ਨਹੀਂ, ਤੁਹਾਡੇ ਖੂਨ ਦੇ ਵਿੱਚ ਹੈ ਇਹ। ਸਿੱਖਾਂ ਦਾ ਵੈਰੀ ਬਣਨਾ, ਸਿੱਖਾਂ ਦਾ ਕਤਲ ਕਰਨਾ ਤੁਹਾਡੇ ਖੂਨ ਦੇ ਵਿੱਚ ਹੈ ਇਹ, ਬਾਦਲ ਕਹਿਣ ਦੇ ਵਿੱਚ ਆ। ਤੇ ਇਸ ਵੀਡੀਓ ਨੂੰ ਜਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹਨਾਂ ਦੀਆਂ ਕਰਤੂਤਾਂ ਬੜੀਆਂ ਨੇ। ਮੈਂ ਆਖਿਆ ਕਾਹਨੂੰ ਕਾਹਨੂੰ, ਬੜਾ ਕੁਝ ਮੈਂ ਲਿਆਈ ਬੈਠਾਂਗਾ, ਕਿਤਾਬਾਂ ਛਪੀਆਂ ਪਈਆਂ ਨੇ, ਬੜੇ ਬੜਾ ਕੁਝ ਪਿਆ ਗਾ ਇਹਨਾਂ ਦਾ। ਬੇਸ਼ੱਕ ਹਰ ਇੱਕ ਅੱਜ ਨੌਜਵਾਨ ਨੂੰ, ਬਜ਼ੁਰਗ ਨੂੰ ਪਤਾ ਗਾ, ਪਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਕਿ ਜਿਹੜੇ ਇਹਨਾਂ ਦੇ ਪਿੱਛੇ ਅੰਧੇ ਭਗਤ ਬਣੇ ਫਿਰਦੇ ਆ, ਭਰਾਵੋ, ਜੇਕਰ ਤੁਸੀਂ ਆਪਣੇ ਸਕੇ ਸੰਬੰਧੀਆਂ ਨੂੰ ਜਾ ਕੇ ਪੁੱਛ ਲਓ, ਜਾਂ ਤੁਸੀਂ ਕਦੇ ਆਪਣੇ ਆਂਢ ਗੁਆਂਢ ਨੂੰ ਪੁੱਛ ਲਓ, ਜਾਂ ਉਹਨਾਂ ਲੋਕਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੇ ਪੁੱਤ ਮਾਰੇ ਆ, ਉਹਨਾਂ ਮਾਵਾਂ ਨੂੰ ਪੁੱਛੋ ਜਿਨ੍ਹਾਂ ਮਾਵਾਂ ਅੱਜ ਵਿਲਕਦੀਆਂ ਨੇ, ਉਹਨਾਂ ਭੈਣਾਂ ਨੂੰ ਪੁੱਛੋ ਜਿਹੜੇ ਅੱਜ ਵੀ ਕੀਰਨੇ ਪਾ ਰਹੀਆਂ ਨੇ। ਤੇ ਇਸ ਕਰਕੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜਰੂਰ ਲਿਖ ਦਿਓ। ਤੇ ਭਾਜਪਾ ਦੇ ਨਾਲ ਅਕਾਲੀ ਦਲ ਦਾ ਰਲੇਵਾਂ ਹੋ ਗਿਆ, ਲਗਭਗ ਤੈਅ ਆ। ਤੇ ਦੂਸਰਾ ਜਿਹੜਾ ਦੂਜਾ ਇੱਕ ਅਕਾਲੀ ਦਲ ਹੋਰ ਸੀ, ਤੇ ਉਹ ਵੀ ਜਿਹੜਾ ਇਹਦੇ ਵਿੱਚ ਜਾ ਰਿਹਾ ਜਲਦੀ, ਉਹਨਾਂ ਦੀ ਬਾਹਾਂ ਆਕੜੀਆਂ ਪਈਆਂ ਨੇ। ਉਹਨਾਂ ਦਾ ਇੰਨਾ ਬਿਨਾਂ ਨਹੀਂ ਸਰਦਾ, ਇਹਨਾਂ ਦਾ ਉਹਨਾਂ ਬਿਨਾਂ ਨਹੀਂ ਸਰਦਾ।
ਕਹਿੰਦੇ ਹੁੰਦੇ ਕਿ ਜੀਜਾ ਸਾਲਾ ਇੱਕ ਹੀ ਆ, ਕਹਿਣ ਦਾ ਭਾਵ ਕਿ ਸਾਰੇ ਇੱਕ ਹੀ ਆ। ਇਹਨਾਂ ਨੇ ਸਾਰਿਆਂ ਨੇ ਜੋ ਕੁਝ ਕੀਤਾ, ਜਦੋਂ ਮਾਫੀਆ ਸੌਦਾ ਸਾਧ ਨੂੰ ਦਵਾਈਆਂ ਉਦੋਂ ਵੀ ਨਾਲ ਸੀ ਇਹ, ਬਰਗਾੜੀ ਗੋਲੀ ਚਲਾਈ ਉਦੋਂ ਵੀ ਇਹ ਨਾਲ ਸੀ, ਹੋਰ ਕਿੰਨੇ ਤਸ਼ੱਦਦ ਹੋਏ ਸਿੱਖਾਂ ਦੇ ਉਦੋਂ ਵੀ ਇਹ ਨਾਲ ਸੀ। ਤੇ ਅੱਜ ਇਹ ਵੱਡੇ ਬਣਦੇ, ਇਹਨਾਂ ਵਿੱਚ ਇੱਕਾ ਦੁੱਕਾ ਬੰਦਾ ਠੀਕ ਹੋਊਗਾ, ਬਾਕੀ ਤਾਂ ਸਾਰਾ ਲੁੰਗ ਲਾਣੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।